ਵੇਲ ਹੈ ਜੀ ਆਪਣੀ, ਆਹ ਪੇਠ ਹੈ ਜੀ, ਆਹ ਕੱਦੂ ਦੀ ਵੇਲ ਹੈ ਜੀ, ਆਹ ਬੈਂਗਣੀ ਹੈ ਜੀ ਛੋਟੀ, ਇਹ ਹਰੀ ਮਿਰਚ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, H R ਉਨਾਹਠ rider channel ਤੇ ਤੁਹਾਡਾ ਸਵਾਗਤ ਹੈਗਾ। ਅੱਜ ਅਸੀਂ ਆਏ ਹੋਏ ਹਾਂ ਸਾਡੇ ਖੇਤ। ਖੇਤ ਦੇ ਵਿੱਚ ਤੁਹਾਨੂੰ ਪਿਛਲੀ ਵੀਡੀਓ 'ਚ ਅਸੀਂ ਦਿਖਾਇਆ ਸੀ ਬੇਲਾਂ ਲਗਾਈਆਂ ਸੀਗੀਆਂ। ਬੇਲਾਂ ਹੁਣ ਉਹ ਜਿਹੜੀਆਂ ਲਗਾਈਆਂ ਸੀ ਫਲਯੋਗ ਹੋ ਗਈਆਂ। ਡੇਢ ਦੋ ਮਹੀਨੇ ਹੋ ਗਏ ਉਹਨਾਂ ਨੂੰ ਲੱਗੀਆਂ ਨੂੰ, ਹੁਣ ਉਹ ਫਲ ਦੇਣ ਲੱਗ ਗਈਆਂ। ਤੇ ਅਸੀਂ ਇਸ ਵਾਰ ਨਵੀਂ ਸਕੀਮ ਲਾਈ ਹੈ ਵੀ ਫਲ ਖਰਾਬ ਨਾ ਹੋਵੇ। ਪਹਿਲਾਂ ਮਿੱਟੀ ਦੇ ਵਿੱਚ ਫਲ ਖਰਾਬ ਹੋ ਜਾਂਦਾ ਸੀਗਾ, ਜਿਹੜਾ ਫਲ ਸੀਗਾ ਉਹ ਨਾ ਥੱਲੋਂ ਗਲ ਜਾਂਦਾ ਸੀਗਾ, ਨਾਲੇ ਸਾਈਜ਼ ਨਹੀਂ ਬਣਦਾ ਸੀ, ਖੀਰੇ ਦਾ ਛੋਟਾ ਸਾਈਜ਼ ਰਹਿੰਦਾ ਸੀਗਾ। ਹੁਣ ਅਸੀਂ ਇੱਕ ਜਾਲ ਬਣਾਇਆ ਹੈਗਾ ਬਾਂਸ ਦਾ, ਡੰਡੇ ਕੱਟ ਕੇ ਉਹਦੇ ਉੱਤੇ ਲਾਵਾਂਗੇ। ਨਵਾਂ ਐਕਸਪੀਰੀਅੰਸ ਹੈਗਾ। ਦੇਖੋ ਸਾਨੂੰ ਕਿਵੇਂ ਲੱਗੀ ਤੁਹਾਡੀ ਵੀਡੀਓ। ਤੁਸੀਂ ਦੇਖਿਓ ਸਾਡੀ ਵੀਡੀਓ ਦੇਖ ਕੇ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਐਕਸਪੀਰੀਅੰਸ ਇਹ। ਹੁਣ ਫੁੱਲ ਦੇਣ ਲੱਗ ਰਹੀਆਂ ਨੇਗੀਆਂ ਬੇਲਾਂ, ਜਮਾ ਤਿਆਰ ਨੇਗੀਆਂ ਇਹ। ਜਿੰਨੀਆਂ ਵੀ ਅਸੀਂ ਇਹ ਬੇਲਾਂ ਲਗਾਈਆਂ ਨੇ ਸਾਰੀਆਂ ਜੀ ਆਰਗੈਨਿਕ ਲਗਾਈਆਂ ਨੇਗੀਆਂ।
ਇਹ ਕਿ- ਕਿਹੜੀ ਚੀਜ਼ ਦੀ ਸੁਨੇ ਲਾ ਰੱਖੀ ਹੈ ਜੀ?
ਹਾਂਜੀ, ਇਹ ਜਿਹੜੀਆਂ ਦੋ ਔਲੀਆਂ ਨੇਗੀਆਂ, ਦੋ ਔਲੀਆਂ ਦੇ ਵਿੱਚ ਲਗਾਈਆਂ ਨੇ ਅਸੀਂ ਖਰਬੂਜਿਆਂ ਦੀਆਂ ਬੱਲਾਂ, ਤੇ ਉਹ ਪਰਾਂ ਵਾਲੀਆਂ ਦੋ ਔਲੀਆਂ ਨੇਗੀਆਂ ਤਰਾਂ ਦੀਆਂ ਬੱਲਾਂ, ਤੇ ਉਧਰ ਖੀਰਾ ਲਗਾਇਆ ਹੋਇਆ ਜੀ, ਤੇ ਕਰੇਲੇ ਲਗਾਏ ਹੋਏ ਨੇ, ਤੋਰੀ ਲਗਾ ਰੱਖੀ ਹੈ, ਕੱਦੂ ਲਗਾ ਰੱਖਿਆ, ਸਾਰੀਆਂ ਵਧੀਆ ਤਰੀਕੇ ਨਾਲ ਲਗਾਈ ਹੈ। ਆਜੋ ਤੁਹਾਨੂੰ ਫਿਰ ਖੀਰੇ ਦੀਆਂ ਬੱਲਾਂ ਦਿਖਾਉਂਦੇ ਆ। ਖੀਰੇ ਦੀਆਂ ਬੱਲਾਂ ਵੀ ਤਿਆਰ ਹੋ ਰਹੀਆਂ ਨੇਗੀਆਂ ਆਪਣੀਆਂ। ਖੀਰੇ ਦੀਆਂ ਬੱਲਾਂ ਵੀ ਆਪਣੀਆਂ ਤਿਆਰ ਨੇਗੀਆਂ, ਤੁਸੀਂ ਦੇਖ ਸਕਦੇ ਹੋ ਫਲ ਚੱਕ ਰੱਖਿਆ ਬੱਲਾਂ ਨੇ, ਫਲ ਆ ਰਿਹਾ ਹੈਗਾ ਆਪਣਾ। ਆਹ ਦੇਖ ਲਓ, ਇਹ ਪਹਿਲਾ ਫਲ ਹੈਗਾ ਸਾਡਾ ਜੀ। ਖੀਰੇ ਨਵੇਂ ਤਿਆਰ ਹੋਣ ਲੱਗ ਰਹੇ ਨੇਗੇ। ਇਹ ਸਾਰੇ ਆਰਗੈਨਿਕ ਨੇ, ਅਸੀਂ ਇਹਦੇ ਚ ਰੂੜੀ ਦੀ ਖਾਦ ਪਾਈ ਆ, ਹੋਰ ਕੁਝ ਨਹੀਂ ਪਾਇਆ, ਤਾਂ ਹੀ ਇਹਨਾਂ ਨੂੰ ਦੋ ਮਹੀਨੇ ਲੱਗੇ ਤਿਆਰ ਹੋਣ ਤੇ। ਨਹੀਂ ਇਹ ਜੇ ਯੂਰੀਆ ਖਾਦ ਲਾਈ ਹੁੰਦੀ ਹੈਗੀ, ਮਾਲੀ ਤਿਆਰ ਕਰਦੇ ਨੇਗੇ ਮੰਡੀ ਵਿੱਚ ਵੇਚਣ ਨੂੰ, ਉਹ ਕੀ ਕਰਦੇ ਨੇਗੇ ਜੀ, ਇਹਦੇ ਵਿੱਚ ਯੂਰੀਆ ਖਾਦ ਲਗਾਉਂਦੇ ਨੇ ਹਰ ਹਫ਼ਤੇ। ਖੀਰੇ ਨੇ ਜੀ, ਖੀਰੇ ਆਪਣੇ ਤਿਆਰ ਨੇ ਸਾਰੇ। ਤੇ ਧਨੀਆ, ਧਨੀਆ ਵੀ ਆਰਗੈਨਿਕ ਹੀ ਹੈਗਾ। ਧਨੀਏ ਦੇ ਵਿੱਚ ਅਸੀਂ ਯੂਰੀਆ ਜਾਰੀਆ ਕੁਝ ਨਹੀਂ ਪਾਈ ਹੈਗੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਖਾਲਸਾ ਜੀ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਜੀ ਇਹ ਫਾਰਮ ਦੇ ਵਿੱਚ? ਵਧੀਆ ਚੀਜ਼ ਹੈ ਜਿਹੜੀ ਬਿਨਾਂ ਖਾਦ ਤੋਂ ਲਾਣੀ ਚਾਹੀਦੀ ਹੈਗੀ, ਯੂਰੀਆ ਦੀ ਖਾਦ ਤੋਂ।
ਇਹ ਦੇਖੋ ਜੀ, ਇੱਕ ਇਹ ਇਹ ਚੀਜ਼ ਬਹੁਤ ਵਧੀਆ, ਆਪਣੀ ਜਦੋਂ ਰੇਹ ਸਪਰੇਅ ਜ਼ਿਆਦਾ ਕਰਦੇ ਆਪਣੀ ਸਿਹਤ ਨੂੰ ਨੁਕਸਾਨ ਕਰਦੀ ਹੈ ਤੇ ਆਪਣੀ ਸਿਹਤ ਫਿਰ ਡਾਕਟਰਾਂ ਨੂੰ ਤੇ ਹੀ ਆਪਾਂ ਦਵਾਈ ਲੈਂਦੇ ਹਾਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਹਾਂਜੀ,
ਤੇ ਫਿਰ ਇਹ ਚੀਜ਼ ਆਪਾਂ ਜੋ ਦੇਸੀ ਲਾਵਾਂਗੇ, ਦੇਸੀ ਕਰਕੇ ਆਪਣੀ ਸਿਹਤ ਵੀ ਦੇਸੀ, ਕੋਈ ਬਿਮਾਰੀ ਨਹੀਂ ਲੱਗੂਗੀ ਆਪਣੀ ਸਿਹਤ ਨੂੰ।
ਹਾਂ
ਇਹ ਰੂੜੀ ਦੀ ਖਾਦ ਪਾ ਕੇ ਸਪਰੇਅ ਤੋਂ ਬਚਾਅ ਹੋ ਸਕਦਾ, ਦੁੱਗਣਾ ਆਪਾਂ ਨੂੰ ਫਾਇਦਾ ਕਰਦੀ ਹੈ।
ਹਾਂਜੀ, ਤੁਹਾਡੇ ਕਹਿਣ ਦਾ ਮਤਲਬ ਹੈ ਜੀ ਆਪਾਂ ਨੂੰ ਡਾਕਟਰਾਂ ਨੂੰ ਪੈਸੇ ਦਿੰਨੇ ਆ, ਆਪਾਂ ਰੇਹਾਂ ਸਪਰੇਆਂ ਵਾਲੀ ਜਿਹੜੀ ਖਾਂਦੇ ਆਗੇ, ਸਬਜ਼ੀ ਲਾ ਲਓ, ਕਣਕ ਲਾ ਲਓ, ਕੁਝ ਵੀ, ਉਹਦੇ ਨਾਲੋਂ ਜੀ ਆਪਾਂ ਦੇਸੀ ਖਾਦ ਪਾ ਕੇ ਤਿਆਰ ਕਰੀਏ। ਆਪਦੇ ਜ਼ਿਮੀਂਦਾਰ ਬੰਦਾ ਆਪਦੇ ਖਾਣ ਜੋਗੀ ਆਪਦੇ ਲਾ ਸਕਦਾ ਖੇਤ ਦੇ ਵਿੱਚ।
ਇਹ ਆਪਣੇ ਜ਼ਿਮੀਂਦਾਰ ਦਾ ਹਰੇਕ ਦਾ ਹੱਕ ਬਣਦਾ। ਸੋਨੇ ਦੀ ਚਿੜੀ।
ਹਾਂਜੀ ਹਾਂਜੀ, ਪਰ ਆਪਦੀ ਸਿਹਤ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ ਹੈ, ਸਿਹਤ ਜ਼ਿਆਦਾ ਜ਼ਰੂਰੀ ਹੈ।
ਹਾਂ, ਫੇਰ ਕਹਿੰਦੇ ਜਾਨ ਹੈ ਤਾਂ ਜਹਾਨ ਹੈ।
ਹੋਰ ਅਸੀਂ ਫਲ ਵਾਲੇ ਬੂਟੇ ਲਾ ਰੱਖੇ ਨੇ ਸਾਰੇ, ਅੰਗੂਰ, ਅਮਰੂਦ, ਅਨਾਰ, ਕਿੰਨੂ, ਸਾਰੇ ਫਲ ਵਾਲੇ ਬੂਟੇ ਤਿਆਰ ਕਰ ਰੱਖੇ ਨੇ।
ਆ ਚੱਲ ਕੇ ਦਿਖਾਈਏ।
ਆਉਣ ਵਾਲੀਆਂ ਵੀਡੀਓ ਤੁਹਾਨੂੰ ਦਿਖਾਇਆ ਕਰਾਂਗੇ ਅਸੀਂ, ਜਿਵੇਂ ਜਿਵੇਂ ਬੂਟੇ ਵੱਡੇ ਹੋਣਗੇ ਤੁਹਾਨੂੰ ਦਿਖਾਵਾਂਗੇ ਜੀ। ਉਹ ਕਣਕ ਵੀ ਆਪਾਂ ਆਰਗੈਨਿਕ ਲਾਈ ਸੀਗੀ ਇੱਕ ਕਿੱਲਾ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਆਹ ਅੰਗੂਰਾਂ ਦੀ ਵੇਲ ਹੈ ਜੀ ਆਪਣੀ, ਆਹ ਪੇਠ ਹੈ ਜੀ, ਆਹ ਕੱਦੂ ਦੀ ਵੇਲ ਹੈ ਜੀ, ਆਹ ਬੈਂਗਣੀ ਹੈ ਜੀ ਛੋਟੀ, ਇਹ ਹਰੀ ਮਿਰਚ ਹੈ ਜੀ, ਇਹ ਕਰੇਲਾ ਜੀ, ਕਰੇਲਾ।
ਇਹ ਕਰੇਲੇ ਦੀ ਬੱਲ ਹੈ ਜੀ। ਇਹ ਟਮਾਟਰ ਹੈ ਜੀ, ਟਮਾਟਰ ਦਾ ਬੂਝਾ। ਚਲੋ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ ਜਾਲ ਕਿਵੇਂ ਤਿਆਰ ਕਰਿਆ ਜਾਂਦਾ ਬਾਂਸਾਂ ਦਾ।